ਰਈਆਂ ਦੇ ਨੇੜਲੇ ਪਿੰਡ ਚੀਮਾ ਬਾਠ ਤੇ ਇੰਡੋ ਤਿੱਬਤ ਬਾਰਡਰ ਪੁਲਿਸ ਦੇ ਵਿੱਚ ਨੌਕਰੀ ਕਰਦੇ ਤਰਸੇਮ ਸਿੰਘ ਨੇ ਡਿਊਟੀ ਦੇ ਦੌਰਾਨ ਸ਼ਹਾਦਤ ਦਾ ਜਾਮ ਪੀ ਲਿਆ। ਸ਼ਹੀਦ ਤਰਸੇਮ ਸਿੰਘ ਦੀ ਦੇਹ ਅੱਜ ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਚੀਮਾ ਬਾਠ ਵਿਖੇ ਪਹੁੰਚੀ, ਜਿੱਥੇ ITBP ਦੇ ਜਵਾਨਾਂ ਦੇ ਵੱਲੋਂ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਮ੍ਰਿਤਕ ਜਵਾਨ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਦੋ ਬੱਚਿਆਂ ਨੂੰ ਛੱਡ ਗਿਆ। ਸ਼ਹੀਦ ਜਵਾਨ ਅੱਜ ਮਹੀਨਾ ਕੁ ਪਹਿਲਾਂ ਛੁੱਟੀ ਕੱਟ ਕੇ ਡਿਊਟੀ ਤੇ ਵਾਪਸ ਪਰਤੇ ਸਨ ਕਿ ਇਸੇ ਦੌਰਾਨ ਉੱਥੇ ਬਿਮਾਰ ਹੋਣ ਦੇ ਚਲਦਿਆਂ 4 ਫਰਵਰੀ ਨੂੰ ਅਸਾਮ ਦੇ ਵਿੱਚ ਹੀ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਜਵਾਨ ਤਰਸੇਮ ਸਿੰਘ ਦੇ ਅੰਤਿਮ ਸੰਸਕਾਰ ਦੇ ਮੌਕੇ ਪਿੰਡ ਵਾਸੀਆਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਇਲਾਵਾ DSP ਬਾਬਾ ਬਕਾਲਾ, SHO Beas ਅਤੇ ITBP ਦੇ ਅਧਿਕਾਰੀਆਂ ਨੇ ਦੇਹ ਉੱਪਰ ਫੁੱਲ ਭੇਂਟ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਸੋ ਪਰਿਵਾਰਿਕ ਮੈਂਬਰਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜਿਹੜਾ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ, ਰੋ ਰੋ ਬੁਰਾ ਹਾਲ ਹੈ ਇਸ ਪਰਿਵਾਰ ਦਾ। ਇੱਕ ਵਾਰ ਇਹਨਾਂ ਤਸਵੀਰਾਂ ਵੱਲ ਰੁਖ ਕਰਦੇ ਹਾਂ ਕਿ ਕਿੰਜ ਇਹ ਪਰਿਵਾਰ ਜਿਹੜਾ ਭਾਵੁਕ ਹੋਇਆ ਹੈ।
ਤਰਸੇਮ ਸਿੰਘ ਜੀ ਮੇਰੇ ਕਜ਼ਨ ਬ੍ਰਦਰ ਸੀ। ਇਹ ITBP ਦੇ ਵਿੱਚ ਜੋਬ ਕਰਦੇ ਸੀ। ਇਹਨਾਂ ਦੀ 59 ITBP ਸੀ, ਜੋ ਗੁਹਾਟੀ ਤੋਂ ਅੱਗੇ ਤੇਜਪੁਰ, ਤੇਜਪੁਰ ਤੋਂ ਅੱਗੇ ਬਾਲੋ ਗਾਉਂ ਦੇ ਵਿੱਚ ਆਪਣੀ ਡਿਊਟੀ ਦੇ ਉੱਤੇ ਤਹਿਨਾਤ ਸੀ ਤੇ ਉਸ ਡਿਊਟੀ ਤੇ ਤਹਿਨਾਤ ਡਿਊਟੀ ਦੇ ਦੌਰਾਨ ਜੋ ਕੱਲ੍ਹ ਸਾਡੀ ਇਹਨਾਂ ਦੇ ਅਧਿਕਾਰੀਆਂ ਦੇ ਨਾਲ ਵੀ ਗੱਲ ਹੋਈ ਸੀ, ਡਿਊਟੀ ਦੇ ਦੌਰਾਨ ਇਹਨਾਂ ਦੀ ਉੱਥੇ ਸ਼ਹੀਦ ਹੋ ਗਏ ਨੇ। ਅਸੀਂ ਅੱਜ ਸਵੇਰ ਜਿਸ ਟਾਈਮ ਦੇ ਵਿੱਚ ਪਿੰਡ ਦੇ ਵਿੱਚ ਇਸ ਸ਼ਹੀਦੀ ਦੇ ਬਾਰੇ ਖਬਰ ਦੇ ਬਾਰੇ ਪਤਾ ਲੱਗਾ, ਤਾਂ ਪਿੰਡ ਦੇ ਵਿੱਚ ਅਚਾਨਕ ਸੀ ਇੱਕ ਸਹਿਨਾਟਾ ਜਿਹਾ ਛਾ ਗਿਆ ਔਰ ਜੋ ਪਿੰਡ ਦੇ ਵਿੱਚ ਪੂਰਾ ਹੀ ਆਸ-ਪਾਸ ਦੇ ਲੋਕਾਂ ਦੇ ਵਿੱਚ ਸ਼ੋਕ ਦੀ ਲਹਿਰ ਹੈ ਤੇ ਪੂਰਾ ਹੀ ਪਿੰਡ ਸੋਗ ਮਨਾ ਰਿਹਾ ਹੈ। ਉਸ ਅੱਜ ਤਰਸੇਮ ਸਿੰਘ ਦੀ ਜੋ ਡੈੱਡ ਬੋਡੀ ਹੈ, ਉਹ ਉਹਨਾਂ ਦੇ ਘਰ ਪਹੁੰਚ ਗਈ ਹੈ ਔਰ ਉਹਨਾਂ ਦਾ ਪੂਰੇ ਹੀ ਸਨਮਾਨ ਦੇ ਨਾਲ, ਗਾਰਡ ਆਫ ਓਨਰ ਦੇ ਨਾਲ ਔਰ ਰੀਤਾਂ ਦੇ ਨਾਲ ਆਤਮ ਵਿਦਾਈ ਦਿੱਤੀ ਗਈ ਉਹਨਾਂ ਨੂੰ। ਉਸ ਦੇ ਵਿੱਚ ਸਾਰੇ ਇਸ ਪਹੁੰਚੇ ਹੋਏ ਸੀ। ਹੁਣ ਉਹਨਾਂ ਦਾ ਸੰਸਕਾਰ ਹੋ ਗਿਆ ਹੈ। ਸੰਸਕਾਰ ਤੋਂ ਬਾਅਦ ਦੇ ਵਿੱਚ ਹੁਣ ਸਾਰੇ ਜਾਣੇ ਜਿੰਨੇ ਵੀ ਇੱਥੇ ਪਹੁੰਚੇ ਹੋਏ ਨੇ, ਉਹ ਉਹਨਾਂ ਦੇ ਪੂਰੇ ਹੀ ਸ਼ੋਕ ਮਨਾ ਰਹੇ ਨੇ।
ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ? ਕੀ ਕਾਰਨ ਰਹੇ?
ਅਜੇ ਤੀਕਰ ਕਿਸੇ ਵੀ ਅਧਿਕਾਰੀ ਦੇ ਨਾਲ ਕੋਈ ਐਡੀ ਸਾਡੀ ਖੁੱਲ੍ਹ ਕੇ ਗੱਲਬਾਤ ਨਹੀਂ ਹੋਈ, ਕਿਉਂਕਿ ਅਧਿਕਾਰੀ ਵੀ ਆਪਣੀ ਡਿਊਟੀ ਦੇ ਦੌਰਾਨ ਉਹ ਵੀ ਆਪਣੀ ਡਿਊਟੀ ਕਰ ਰਹੇ ਸੀ। ਅਜੇ ਤੀਕਰ ਸਾਡੀ ਕਿਸੇ ਅਧਿਕਾਰੀ ਦੇ ਨਾਲ ਕੋਈ ਗੱਲ ਨਹੀਂ ਹੋਈ ਵੀ ਕੀ ਹੋਇਆ, ਕੀ ਨਹੀਂ ਹੋਇਆ।
ਕੀ ਡਿਪਾਰਟਮੈਂਟ ਅੱਗੇ ਕੀ ਮੰਗ ਰੱਖਦੇ ਹੋ?
ਅਸੀਂ ਡਿਪਾਰਟਮੈਂਟ ਅੱਗੇ ਇਹੀ ਮੰਗ ਰੱਖਦੇ ਹਾਂ ਕਿ ਹੁਣ ਡਿਊਟੀ ਦੇ ਦੌਰਾਨ ਜੋ ਇਹਨਾਂ ਨੂੰ ਤਵਾਂਗ ਦੇ ਵਿੱਚ ਸ਼ਹੀਦ ਹੋਏ ਨੇ। ਅਸੀਂ ਇਹੀ ਡਿਊਟੀ ਦੌਰਾਨ ਮਹਿਕਮੇ ਨੂੰ ਔਰ ਪੰਜਾਬ ਗੌਰਮੈਂਟ ਦੇ ਅੱਗੇ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਤਰਸੇਮ ਸਿੰਘ ਦੇ ਪਰਿਵਾਰ ਨੂੰ ਸਰਕਾਰੀ ਬੈਨੀਫਿਟ ਮਿਲਦੇ ਆ, ਉਹ ਪੂਰੇ ਦਿੱਤੇ ਜਾਣ।
ਮਾਹੌਲ ਜੋ ਆ, ਬਹੁਤ ਹੀ ਦੁੱਖ ਭਾਈ ਜਿਹੜੀ ਆ ਇਹ ਖਬਰ ਮਿਲਣ ਤੋਂ ਬਾਅਦ ਚ ਸਾਰਾ ਪਿੰਡ ਉਦਾਸੀ ਵਿੱਚ ਸਮਾ ਗਿਆ ਕਿ ਤਰਸੇਮ ਸਿੰਘ ਇਹ ITBP ਦੇ ਵਿੱਚ ਹੌਲਦਾਰ ਰੈਂਕ ਤੇ ਮੌਜੂਦ ਸਨ, ਪਰ ਅਚਾਨਕ ਤਬੀਅਤ ਉਹਨਾਂ ਦੀ ਖਰਾਬ ਹੋਣ ਦਾ ਕਰਕੇ ਉਹਨਾਂ ਦੀ ਡੈਥ ਹੋ ਗਈ। ਅੱਜ ਸੁਬਾਹ ਮਾਰਨਿੰਗ 'ਚ ਇਹਨਾਂ ਨੂੰ ਪਿੰਡ ਲਿਆਂਦਾ ਗਿਆ ਤੇ ਅੰਤਿਮ ਸੰਸਕਾਰ ਕੀਤਾ ਗਿਆ। ਬਹੁਤ ਹੀ ਮੰਦਭਾਗਾ ਦੁੱਖ ਦੀ ਖਬਰ ਹੈ। ਪਰਿਵਾਰ ਬਹੁਤ ਸਦਮੇ ਦੇ ਵਿੱਚ ਹੈ ਤੇ ਸਾਰੇ ਹੀ ਪਿੰਡ ਬਹੁਤ ਹੀ ਜਿਹੜਾ ਵਾ ਮੰਦਭਾਗੀ ਖਬਰ ਸੁਣ ਕੇ ਉਦਾਸੀ ਛਾ ਗਈ। ਇਹ ਸਾਰੇ ਬੱਚਿਆਂ ਨੂੰ ਵੇਖ ਕੇ ਇਸ ਚੀਜ਼ ਦੇ ਉੱਤੋਂ ਸੇਧ ਲੈਣੀ ਚਾਹੀਦੀ ਆ ਕਿ ਇਹ ਸਾਡਾ ਬੱਚਾ ਬਹੁਤ ਛੋਟੀ ਉਮਰ ਦੇ ਵਿੱਚ ਹੀ ਨੌਕਰੀ ਤੇ ਭਰਤੀ ਹੋਇਆ ਸੀ ਤੇ ਇਹਦੇ ਵੱਲ ਦੇਖ ਕੇ ਜੋ ਵੀ ਇਹ ਨਸ਼ਿਆਂ ਦੇ ਚੱਕਰ ਦੇ ਵਿੱਚ ਬੱਚੇ ਜਾ ਰਹੇ ਆ, ਉਹ ਬੱਚਿਆਂ ਨੂੰ ਸੇਧ ਲੈਣੀ ਚਾਹੀਦੀ ਆ, ਚੰਗੀਆਂ ਪ੍ਰੈਕਟਿਸ ਕਰਕੇ ਭਰਤੀ ਵੱਲ ਆਪਣਾ ਜਿਹੜਾ ਵਾ ਸਹਿਯੋਗ ਦੇਣਾ ਚਾਹੀਦਾ ਹੈ।